ਲਓ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਅੱਜ ਆਪਾਂ ਪਹੁੰਚੇ ਹੋਏ ਸੀ ਨਾਭਾ ਬੱਕਰਾ ਮੰਡੀ ਤੇ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ, ਕਿਹੜੇ ਦਿਨ ਲੱਗਦੀ ਆ, ਕੀ ਲੋਕੇਸ਼ਨ ਆ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ ਬਾਈ।
ਬਾਈ ਜੀ, ਆਪਾਂ ਨੂੰ ਮੰਡੀ ਦੇ ਆਪਣੇ ਰਹਿਣ ਸਹਿਣ ਦਾ ਤੇ ਆਪਣੇ ਖਾਣ ਪੀਣ ਦਾ ਤੇ ਮੰਡੀ ਕਿਹੜੇ ਦਿਨ ਲੱਗਦੀ, ਸਾਨੂੰ ਡਿਟੇਲ ਵਿੱਚ ਸਮਝਾਓ।
ਡਿਟੇਲ ਤਾਂ ਵੀਰੇ ਇਹ ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ, ਮਲੇਰਕੋਟਲਾ ਚੁੰਗੀ, ਨਾਭੇ ਸ਼ਹਿਰ ਦੇ ਵਿੱਚ ਮੰਡੀ ਭਰਦੀ ਆ ਵੀ ਇਹ।
ਠੀਕ ਹੈ ਜੀ।
ਬਾਈ ਜੀ, ਰਹਿਣ ਦਾ ਤੇ ਆਪਣੇ ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਗਿਆ ਵੀਰੇ ਉਰੇ।
ਠੀਕ ਹੈ ਜੀ।
ਕੋਈ ਛਾਂ ਦੀ ਆ ਵੀਰੇ, ਪੂਰਾ ਛਾਂ ਦਾ ਪ੍ਰਬੰਧ ਆ, ਸ਼ੈੱਡ ਬਣੇ ਹੋਏ ਨੇ, ਤੁਸੀਂ ਦਿਖਾ ਸਕਦੇ ਹੋ। ਪੂਰੇ ਸ਼ੈੱਡ ਬਣੇ ਹੋਏ ਨੇ ਉਰੇ ਆਪਣੇ।
ਠੀਕ ਹੈ ਜੀ।
ਰੋਟੀ ਦਾ ਵੀਰੇ ਪੂਰਾ ਪ੍ਰਬੰਧ ਹੈ, ਚਾਹ ਪਾਣੀ ਦਾ ਪੂਰਾ ਪ੍ਰਬੰਧ ਹੈ।
ਠੀਕ ਹੈ ਜੀ।
ਤੇ ਬਾਈ ਜੀ ਰਹਿਣ ਦਾ ਵੀ ਪੂਰਾ ਪ੍ਰਬੰਧ ਹੈ। ਜੇ ਕੋਈ ਵਪਾਰੀ ਮਤਲਬ ਕਿ ਵੀ ਕੋਈ ਦੂਰੋਂ ਦਰਾਡੋਂ ਆਉਂਦਾ ਹੈ, ਉਹਦਾ ਵੀ ਵੀਰੇ ਖਾਸ ਰਹਿਣ ਦਾ ਪ੍ਰਬੰਧ ਅਸੀਂ ਕੀਤਾ ਹੋਇਆ।
ਠੀਕ ਹੈ ਜੀ ਵੀਰ।
ਹਾਂਜੀ।
ਵੀਰ ਜੀ, ਇਹਦੇ ਲਵੇ ਲਾਉਣੇ ਪਿੰਡਾਂ ਦੇ ਬਾਰੇ ਵੀ ਦੱਸ ਦਿਓ ਮਾੜਾ।
ਬਾਈ ਜੀ, ਇਹਦੇ ਲਵੇ ਨਾਲੇ ਪਿੰਡ ਦਾ ਪੈਂਦਾ ਅਮਰਗੜ੍ਹ ਇਧਰੋਂ ਨੇੜੇ, ਤੇ ਨਾਲੇ ਇਧਰੋਂ ਪੈਂਦਾ ਵੀਰੇ ਭਾਦਸੋਂ, ਨਾਲੇ ਵੀਰੇ ਸਮਾਣਾ, ਨਾਲੇ ਵੀਰੇ ਧੂਰੀ।
ਠੀਕ ਹੈ। ਠੀਕ ਹੈ ਜੀ।
ਇਹ ਵੀਰੇ ਸੈਂਟਰ ਦਾ ਆਪਣਾ ਸ਼ਹਿਰ ਆਈ। ਇਹ ਆਲੇ ਦੁਆਲੇ ਜਿੰਨੇ ਵੀ ਸ਼ਹਿਰ ਨੇ, ਨਾਭਾ ਇੱਕ ਸੈਂਟਰ ਸ਼ਹਿਰ ਆਈ ਆਪਣਾ ਵਧੀਆ, ਮਤਲਬ ਕਿ ਪੁਰਾਣੀ ਮੰਡੀ ਭਰਦੀ ਸੀ ਇਹ, ਘੋੜਿਆਂ ਦੀ ਮੰਡੀ ਭਰਦੀ ਆ, ਤੁਹਾਨੂੰ ਪਤਾ ਇਲਾਕੇ ਹਟੀ ਆ ਮੰਡੀ ਹੁਣ।
ਠੀਕ ਹੈ ਜੀ।
ਤੇ ਬਾਕੀ ਵੀਰੇ ਇਹ ਪਾਈ ਜਿਹੜੀ ਇਹ ਬਾਈ ਦੀ ਮੰਡੀ ਭਰਦੀ ਸੀ ਪਹਿਲਾਂ ਡੰਗਰਾਂ ਵਾਲੀ, ਉਹ ਮੰਡੀ ਦੇ ਵਿੱਚ ਮੰਡੀ ਭਰਦੀ ਹੈ ਜੀ ਇਹ।
ਠੀਕ ਹੈ। ਜਾਣੀ ਵੀ ਜਿਹੜੀ ਪਹਿਲਾਂ ਘੋੜਿਆਂ ਦੀ ਮੰਡੀ ਲੱਗਦੀ, ਉਹੀ ਸਥਾਨ ਤੇ ਇਹ ਮੰਡੀ ਲੱਗਦੀ।
ਉਹੀ ਸਥਾਨ ਤੇ ਮੰਡੀ ਹੈ ਵੀਰੇ, ਹਾਂ ਸਰਕਾਰੀ ਮੰਡੀ ਹੈ ਬਾਈ ਇਹ।
ਦਿਨ ਕਿਹੜਾ ਵੀਰ ਜੀ?
ਇਹ ਦਿਨ ਸ਼ੁੱਕਰਵਾਰ ਹੈ ਜੀ।
ਹਰ ਸ਼ੁੱਕਰਵਾਰ ਨੂੰ ਲੱਗਦੀ?
ਹਰੇਕ ਸ਼ੁੱਕਰਵਾਰ ਲੱਗਦੀ ਹੈ ਜੀ।
ਠੀਕ ਆ। ਲਓ ਬਾਈ, ਹਰ ਸ਼ੁੱਕਰਵਾਰ ਨੂੰ ਇਹ ਬੱਕਰਾ ਮੰਡੀ ਲੱਗਦੀ ਆ। ਬਾਕੀ ਆਪਾਂ ਕਿਸੇ ਵਪਾਰੀ ਨੂੰ ਪੁੱਛਦੇ ਆ ਵੀ ਕਿਵੇਂ ਪ੍ਰਬੰਧ ਨੇ। ਕੀ ਹਾਲ ਆ? ਚਰਨੇ ਨਾਲ ਕਰਾਈ ਮਾੜਾ ਖੜਾ ਹੀ ਚਰਨੇ ਬਾਈ ਚਰਨੇ।
ਠੀਕ ਠਾਕ ਜੀ ਬਾਈ ਜੀ। ਸਭ ਤੋਂ ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ।
ਠੀਕ ਆ ਬਾਈ।
ਜਿਹੜੇ ਬਾਈ ਆਪਣੇ ਬੈਠੇ ਨੇ ਬਾਈ ਜੀ ਓਨਰ ਮੰਡੀਆਂ ਦੇ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ, ਜਿਨ੍ਹਾਂ ਨੇ ਇਹ ਧੰਦੇ ਦੇ ਵਿੱਚ ਬਾਈ ਜੀ ਸਾਨੂੰ ਖੇਡ ਲਾਇਆ ਹੋਇਆ ਆ।
ਠੀਕ ਹੈ ਜੀ।
ਸਾਨੂੰ ਇਹ ਪ੍ਰਮਾਤਮਾ ਕਨੀਓ ਜੀ, ਸੱਚੇ ਪਾਤਸ਼ਾਹ ਕਨੀਓ ਇੱਕ ਖੇਡ ਮਿਲ ਗਿਆ, ਇੱਕ ਰੁਜ਼ਗਾਰ ਮਿਲ ਗਿਆ ਬਾਈ ਛੋਟੇ ਇਨਸਾਨਾਂ ਨੂੰ।
ਠੀਕ ਹੈ ਜੀ।
ਠੀਕ ਹੈ ਜੀ, ਹੁਣ ਤਾਂ ਬਹੁਤ ਉੱਚੇ ਪੱਧਰ ਤੇ ਵਗ ਗਿਆ, ਹੁਣ ਆਪਾਂ ਇਹਨੂੰ ਛੋਟਾ ਨਹੀਂ ਕਹਿੰਦੇ, ਉੱਚਾ ਹੀ ਪੱਧਰ ਕਹਿੰਦੇ ਆ ਬਾਈ ਜੀ। ਬਾਕੀ ਆ ਬਾਈ ਸਰਪੰਚ ਹੋਣੀ ਬੈਠੇ ਨੇ, ਬਹੁਤ ਇਹਨਾਂ ਦੀ ਹਿੰਮਤ ਆ ਵੀਰੇ, ਜਿਹੜਾ ਇੱਕ ਇੱਕ ਹਿੰਮਤ ਕਰਕੇ ਬਾਈਆਂ ਨੇ ਮੰਡੀ ਤੋਰੀ ਆ ਉਰੇ।
ਠੀਕ ਹੈ ਜੀ।
ਬਾਈਆਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਕੀ ਪਾਲੀ ਵੀਰਾਂ ਦਾ ਬਾਈ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਵੀ ਹਰ ਇੱਕ ਮੰਡੀ ਤੇ ਆਪਾਂ ਕਹਿੰਦੇ ਆ ਬਾਈ ਜੀ ਪਹੁੰਚੋ।
ਠੀਕ ਹੈ ਜੀ।
ਇਹ ਮੰਡੀਆਂ ਨੂੰ ਆਪਾਂ ਚਲਾਈਏ ਵੀਰੇ, ਆਪਣੇ ਚਲਾਉਣ ਵਾਸਤੇ ਮੰਡੀਆਂ ਬਣਾਈਆਂ ਨੇ ਬਾਈਆਂ ਨੇ। ਬਹੁਤ ਇਹਨਾਂ ਦੀ ਹਿੰਮਤ ਆ। ਇਹਨਾਂ ਦੀ ਇੱਕ ਹਿੰਮਤ ਕੀ ਆ ਬਾਈ ਜੀ, ਇੱਕ ਪੈਰ ਧਰੋ ਕਰਿਆ ਇਹਨਾਂ ਨੇ।
ਠੀਕ ਹੈ ਜੀ।
ਬਾਕੀ ਦੂਜੇ ਨੰਬਰ ਦੇ ਵਿੱਚ ਵੀਰੇ ਆਪਣੀ ਪਾਲੀਆਂ ਦੀ, ਵਪਾਰੀ ਵੀਰਾਂ ਦੀ ਬੇਨਤੀ ਇਹ ਕਰਦੇ ਆ ਆਪਾਂ ਸਾਰਿਆਂ ਨੂੰ ਵੀ ਹਰ ਇੱਕ ਮੰਡੀ ਤੇ ਪਹੁੰਚਿਆ ਕਰੋ। ਠੀਕ ਹੈ ਜੀ। ਇਹ ਮੰਡੀ ਸਾਡੀ ਬਹੁਤ ਵਧੀਆ ਵੀਰੇ ਟਿਕਾਣੇ ਤੇ ਲੱਗੀ ਹੋਈ ਹੈਗੀ। ਨਹੀਂ ਅਸੀਂ ਬਹੁਤ ਬਹੁਤ ਦੂਰ ਦੂਰ ਮੰਡੀਆਂ ਤੇ ਵੀ ਜਾਂਦੇ ਆ ਬਾਈ ਜੀ, ਹਰੇਕ ਮੰਡੀ ਤੇ ਜਾਂਦੇ ਆ, ਮੁੱਲਾਪੁਰ ਹੋ ਗਈ ਜਿਵੇਂ ਮੰਡੀ, ਹਰ ਇੱਕ ਮੰਡੀ ਤੇ ਬਾਈ ਅਸੀਂ ਪਹੁੰਚਦੇ ਆਂਗੇ। ਠੀਕ ਹੈ ਜੀ।
ਠੀਕ ਹੈ ਜੀ।
ਤੇ ਆਪਾਂ ਕਹਿੰਦੇ ਆ ਵੀ ਇਹ ਲਵੇ ਦੀ ਮੰਡੀ ਆ ਵੀਰੇ, ਹਰੇਕ ਬੰਦੇ ਨੂੰ ਦੇਖੋ ਇਹ ਇਲਾਕਾ ਜਿਹੜਾ ਸਾਰਾ ਵੀਰੇ ਨਾ, ਜਿਵੇਂ ਮਲੇਰਕੋਟਲਾ ਆ ਗਿਆ, ਨਾਭਾ ਸ਼ਹਿਰ ਆ ਗਿਆ ਵੀਰੇ, ਇਹ ਬੱਕਰੀਆਂ ਦਾ ਪੂਰਾ ਤਕੜਾ ਮਾਹਿਰ ਇਲਾਕਾ ਆ।
ਠੀਕ ਹੈ ਜੀ।
ਪੂਰੀ ਇੱਥੇ ਬੱਕਰੀ ਵੀ ਸਿਰੇ ਦੀ ਬਾਈ ਪਹੁੰਚਦੀ ਹੈ ਮੰਡੀ ਦੇ ਉੱਤੇ।
ਠੀਕ।
ਤੇ ਜਿਵੇਂ ਦੇ ਬਾਈ ਜੀ ਜਾਨਵਰ ਅਗਲਾ ਭਾਲਦਾ, ਉਹੇ ਜਿਹੇ ਜਾਨਵਰ ਮਿਲਣਗੇ ਬਾਈ ਜੀ, ਪੱਠਾਂ, ਬੱਕਰੀਆਂ, ਕਾਟੂ ਮਾਲ, ਹਰੇਕ ਬੰਦੇ ਨੂੰ ਵੀਰੇ ਮਾਲ ਮਿਲਦਾ। ਅੱਜ ਵੀ ਬਹੁਤ ਵਧੀਆ ਸੌਦੇ ਹੋਏ ਨੇ ਬਾਈ ਜੀ। ਮੈਂ ਵੀ ਉਰੇ ਮੈਨੂੰ ਲੱਗਦਾ 15-16 ਸੌਦੇ ਕਰੇ ਨੇਗੇ।
ਤੇ ਪੱਠਾਂ, ਬੱਕਰੀਆਂ, ਕਾਟੂ ਮਾਲ ਵੀ ਬਹੁਤ ਜ਼ਿਆਦਾ ਮਿਲਦਾ ਬਾਈ ਜੀ ਉਰੇ, ਠੀਕ ਆ ਜੀ।
ਬਾਈ, ਗਾਹਾਂ ਨੂੰ ਡਿਮਾਂਡ ਹੈਗੀ ਆ ਕਿਸੇ ਚੀਜ਼ ਦੀ?
ਡਿਮਾਂਡ ਤਾਂ ਬਾਈ ਜੀ ਅੱਜ ਪਾਰਟੀ ਆਪਣੇ ਕੋਲੇ ਦੋ ਤਿੰਨ ਪਹੁੰਚੀਆਂ ਸੀ ਬਾਈਆਂ ਕੋਲੇ, ਇਹਨਾਂ ਨੇ ਸੱਦੀਆਂ ਵੀ ਸੀਗੀਆਂ, ਬਹੁਤ ਵਧੀਆ ਮਾਲ ਖਿੱਚਿਆ ਬਾਈ ਜੀ। ਇੱਕ ਤਾਂ ਵੱਧ ਤੋਂ ਵੱਧ ਉਹਨਾਂ ਨੇ ਪੱਠਾਂ ਦੀ ਡਿਮਾਂਡ ਕਰੀ ਆ ਬਾਈ ਜੀ, ਦੋ ਦੰਦ ਖੀਰੀਆਂ ਪੱਠਾਂ ਹੋਣ। ਠੀਕ ਆ ਜੀ, ਚੰਗੀਆਂ ਬੱਕਰੀਆਂ ਦੀ ਵੀ ਡਿਮਾਂਡ ਆ ਬਾਈ ਜੀ। ਬਾਕੀ ਜਿਹੜੀ ਮੰਡੀ ਹੁੰਦੀ ਆ ਨਾ ਵੀਰੇ, ਹਰ ਇੱਕ ਚੀਜ਼ ਦੀ ਡਿਮਾਂਡ ਹੁੰਦੀ ਆ। ਇਹ ਨਹੀਂ ਹੈਗਾ ਵੀ ਆਪਾਂ ਨੂੰ ਚੰਗਾ ਜਾਨਵਰ ਵੀ ਵਿਕੂਗਾ। ਇਹ ਨਾ ਸੋਚਿਆ ਕਰੋ ਵੀ ਆਪਾਂ ਚੰਗਾ ਹੀ ਲੈ ਕੇ ਜਾਣਾ, ਆਪਾਂ ਮਾੜਾ ਜਾਨਵਰ ਵੀ ਲਿਆਵਾਂਗੇ ਬਾਈ ਜੀ। ਮਾੜਾ ਮਾੜੇ ਦੇ ਮੁੱਲ 'ਚ ਵਿਕਣਾ, ਚੰਗਾ ਚੰਗੇ ਦੇ ਮੁੱਲ 'ਚ ਵਿਕਣਾ ਬਾਈ ਜੀ। ਠੀਕ ਆ ਜੀ, ਜਕਿਆ ਨਾ ਕਰੋ ਵੀਰੇ, ਕਈ ਬੰਦੇ ਜਕੀ ਜਾਂਦੇ ਨੇ ਮੇਰੇ ਵਰਗੇ ਵੀ ਪਤਾ ਨਹੀਂ ਉੱਥੇ ਕਿੰਨੀਆਂ ਕੁ ਚੰਗੀਆਂ ਬੱਕਰੀਆਂ ਆਉਂਦੀਆਂ ਨੇ। ਹਰ ਇੱਕ ਤਰ੍ਹਾਂ ਦਾ ਮਾਲ ਆਉਂਦਾ ਵੀਰੇ, ਹਰ ਇੱਕ ਤਰ੍ਹਾਂ ਦਾ ਹੀ ਮਾਲ ਲਿਆਓ।
ਬਾਕੀ ਬਾਈ, ਰੋਟੀ ਪਾਣੀ ਦਾ ਪ੍ਰਬੰਧ ਜਿਵੇਂ ਬਾਈ ਨੇ ਦੱਸਿਆ ਹੈਗਾ?
ਰੋਟੀ ਪਾਣੀ ਦਾ ਪ੍ਰਬੰਧ ਤਾਂ ਬਹੁਤ ਵਧੀਆ ਬਾਈ ਜੀ।
ਠੀਕ ਆ ਬਾਈ।
ਚਾਹ ਪਾਣੀ ਸਾਰਾ ਦਿਨ ਚੱਲਦੀ ਆ ਵੀਰੇ, ਰੋਟੀ ਪਾਣੀ ਫੁੱਲ ਬਟਾ ਫੁੱਲ ਮਿਲਦੀ ਆ ਬਾਈ ਜੀ।
ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ, ਜਿਵੇਂ ਬਾਈ ਨੇ ਗੱਲਾਂ ਦੱਸੀਆਂ ਨੇ ਬਾਈ, ਬਾਕੀ ਬਾਈ ਨੇ ਗੱਲਾਂ ਸਹੀ ਦੱਸੀਆਂ ਨੇ ਵੀ ਰੋਟੀ ਪਾਣੀ ਚਾਹ ਦਾ ਪੂਰਾ ਵਧੀਆ ਪ੍ਰਬੰਧ ਆ, ਕੋਈ ਐਕਸਟਰਾ ਫੀਸ ਨਹੀਂ, ਕੋਈ ਤੰਬੂ ਦਾ ਕਿਰਾਇਆ ਨਹੀਂ, ਸ਼ੈੱਡ ਬਣੇ ਹੋਏ ਨੇ ਬਾਈ, ਪੂਰਾ ਵਧੀਆ ਪ੍ਰਬੰਧ ਆ, ਛਾਂ ਦਾ, ਰਹਿਣ ਸਹਿਣ ਦਾ ਪੂਰਾ ਵਧੀਆ ਪ੍ਰਬੰਧ ਆ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਬਾਈ ਜੀ ਮੇਰਾ 6284565604 ਜੀ। ਇੱਕ 98
154 19823 ਜੀ।
ਠੀਕ ਹੈ, ਇੱਕ ਵਾਰੀ ਹੋਰ ਬੋਲ ਦਿਓ।
98154 ਜੀ, 19823 ਜੀ।
ਠੀਕ ਹੈ। ਲਓ ਬਾਈ, ਕਰ ਲਓ ਬਾਈ ਨਾਲ ਸੰਪਰਕ, ਜਿਹੜੇ ਕੋਈ ਨੇੜੇ ਤੇੜੇ ਦੇ ਨੇ ਉਹਨਾਂ ਦਾ ਖਾਸ ਕਰਕੇ ਬੇਨਤੀ ਹੈ ਵੀ ਤੁਹਾਡੇ ਇਲਾਕੇ 'ਚ ਬਾਈ ਮੰਡੀ ਲੱਗਦੀ ਆ, ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਮਾਲ ਲੈ। ਓਕੇ ਵੀਰ ਜੀ, ਧੰਨਵਾਦ ਸਾਰਿਆਂ ਦਾ ਜੀ। ਲਓ ਬਾਈ, ਜਿਹੜੇ ਆਪਣੇ ਨਾਲ ਦੇ ਬੰਦੇ ਨੇ ਸਾਰਿਆਂ ਦੇ ਨਾਂ ਦੱਸ ਦੇ ਵੀ ਕਿਹੜੇ ਕਿਹੜੇ ਤੇਰੇ ਨਾਲ ਸਹਿਯੋਗ 'ਚ ਜੁੜੇ ਹੋਏ।
ਬਾਈ ਜੀ, ਮੇਰੇ ਨਾਲ ਸਾਡੇ ਸਾਰੇ ਬੰਦੇ ਬਹੁਤ ਵਧੀਆ ਸਹਿਯੋਗ ਕਰ ਰਹੇ ਨੇ। ਸਾਡੇ ਪਹਿਲੇ ਨੰਬਰ ਤੇ ਆਪਣੇ ਸਰਪੰਚ ਸਾਹਿਬ ਜੱਸੀ ਜੀ ਰੋਟੇ ਵਾਲੇ, ਦਲਜੀਤ ਆਪਣੇ ਸਰਪੰਚ ਜੀ ਆਪਣੇ ਤੇਰੇ ਇੱਥੇ ਬਜੀਦਪੁਰ ਵਾਲੇ, ਬਾਕੀ ਸਾਡੇ ਸੀਪਾ ਜੀ ਆਪਣੇ ਨਾਭੇ ਤੋਂ, ਸਾਡੇ ਅੱਲਾ ਜੀ ਆਪਣੇ ਨਾਭੇ ਤੋਂ, ਤੇ ਬਾਕੀ ਸਾਡੇ ਚਰਨਾ ਜੀ ਆਪਣੇ ਸੌਂਦੇਵਾਲ ਤੋਂ, ਪੋਪੀ ਜੀ ਆਪਣੇ ਜੀ ਆਲੋ ਅਰਖ ਤੋਂ, ਬਾਕੀ ਸਾਡੇ ਵੀਰ ਆਪਣੇ ਸੇਮਾ ਜੀ, ਹਰਬੰਸ ਜੀ ਆਪਣੇ, ਆਪਣਾ ਮੁੰਨਾ ਜੀ, ਸ਼ੋਕੀ ਵੀਰ, ਸੋਨੀ ਵੀਰ, ਇਹ ਸਾਡੇ ਸਾਰੇ ਸਹਿਯੋਗੀ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਸਾਡਾ ਮਤਲਬ ਕਿ ਮਨ ਕਰਦੇ। ਗੁਰਪ੍ਰੀਤ ਬੈਠਾ ਬਾਈ ਸਾਡਾ।
ਠੀਕ ਹੈ ਜੀ।
ਤੇ ਆਸਮਾ ਜੀ, ਆਸਮਾ ਜੀ ਸਾਡੇ ਬਹੁਤ ਵਧੀਆ ਬਜ਼ੁਰਗ, ਸਾਡੇ ਨਾਈਸ ਬੰਦੇ ਜੀ। ਤੇ ਬਾਕੀ ਬਹੁਤ ਨੇ ਜਿਹੜੇ ਕਿ ਸਾਡੇ ਮੈਂ ਨਾਂ ਨਹੀਂ ਆਉਂਦਾ, ਸਾਡੇ ਸਭਾ ਜੀ ਵੀਰ ਜੀ ਤੇ ਵੀਰ ਦਾ ਨਾਂ ਭੁੱਲ ਗਿਆ ਜੀ, ਗੁਰਵਿੰਦਰ ਸਿੰਘ ਸਾਡੇ ਵੀਰ ਬਹੁਤ ਵੀਰੇ ਸਾਡਾ ਸਹਿਯੋਗ ਕਰਦੇ ਨੇ। ਤੇ ਉਧਰ ਸਾਡੇ ਵੀਰ ਨੇ ਜਿਹੜੇ ਕਿ ਆਪਣੇ ਨਵੇਂ ਵਪਾਰੀ ਨੇ ਬਾਈ, ਉਹ ਵੀ ਸਾਡੇ ਨਾਲ ਜੁੜੇ ਹੋਏ ਨੇ ਜੀ। ਬਾਈ ਸਾਰੇ ਬੰਦਿਆਂ ਦਾ ਅਸੀਂ ਬਾਈ ਹੱਥ ਬੰਨ੍ਹ ਕੇ ਬੇਨਤੀ ਹੈ ਇਹਨਾਂ ਨੂੰ ਕਿ ਬਾਈ ਐਦਾਂ ਹੀ ਮਤਲਬ ਕਿ ਮੰਡੀ ਦੇ ਉੱਤੇ ਆਇਆ ਕਰੋ। ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਹੈ ਵੀਰ ਬਣ ਕੇ, ਉਹ ਅਸੀਂ ਆਪਣੇ ਭਾਈਓ ਸਾਡੇ, ਸਾਨੂੰ ਗਲਤੀ ਤੁਸੀਂ ਆਪਣੇ ਪਿਆਰ ਨਾਲ ਬਹਿ ਕੇ ਦੱਸਣੀ ਹੈ ਵੀ ਤੁਹਾਡੇ 'ਚ ਆਹ ਭਾਈ ਨੁਕਸ ਹੈ, ਅਸੀਂ ਆਪਣੀ ਗਲਤੀ ਨੂੰ ਸਤਿਕਾਰ ਕਰਾਂਗੇ ਜੀ। ਸੋ ਮਿਹਰਬਾਨੀ, ਸੋ ਧੰਨਵਾਦ ਜੀ।
ਓਕੇ ਜੀ, ਧੰਨਵਾਦ ਜੀ।